ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਫ਼ਰ ਸਾਂਝਾ ਕਰਾਂਗੇ ਮਾਲਵੇ ਦੇ ਮਸ਼ਹੂਰ ਸ਼ਹਿਰ ਬਠਿੰਡਾ ਤੋਂ ਕੋਟਕਪੂਰਾ ਤੱਕ ਦਾ। ਇਹ ਦੋਸਤੋ ਨੈਸ਼ਨਲ ਹਾਈਵੇ ਚੁਰੰਜਾ ਹੈ। ਨੈਸ਼ਨਲ ਹਾਈਵੇ ਚੁਰੰਜਾ ਦੋਸਤੋ ਪਠਾਨਕੋਟ ਤੋਂ ਸ਼ੁਰੂ ਹੋ ਕੇ ਹਨੂਮਾਨਗੜ੍ਹ ਕੈਂਚੀਆਂ ਤੱਕ ਪੰਜ ਸੌ ਛਿਆਲੀ ਕਿਲੋਮੀਟਰ ਲੰਬਾ ਹੈ ਤੇ ਆਪਾਂ ਇਸ ਤੇ ਜਿਹੜਾ ਸਫ਼ਰ ਕਰਾਂਗੇ ਲਗਭਗ ਪੰਤਾਲੀ ਛਿਆਲੀ ਕਿਲੋਮੀਟਰ ਦਾ ਸਫ਼ਰ ਆ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤੇ ਦੋਸਤੋ ਆਪਾਂ ਇਸ ਦੀ ਸ਼ੁਰੂਆਤ ਕਰ ਰਹੇ ਹਾਂ ਬਠਿੰਡਾ ਦਾ ਜਿਹੜਾ ਜਹਾਜ਼ ਚੌਂਕ ਆ, ਇਸ ਦੇ ਇੱਕ ਪਾਸੇ ਥਰਮਲ ਤੇ ਇੱਕ ਪਾਸੇ ਝੀਲਾਂ ਦਾ ਬੜਾ ਖੂਬਸੂਰਤ ਨਜ਼ਾਰਾ ਹੈ। ਆਪਾਂ ਦੋਸਤੋ ਮਲੋਟ ਵਾਲੇ ਪਾਸੇ ਖੜੇ ਹਾਂ ਤੇ ਜਿਹੜਾ ਸੱਜੇ ਪਾਸੇ ਰਸਤਾ ਉਹ ਬਠਿੰਡਾ ਸ਼ਹਿਰ ਵਿੱਚ ਜਾ ਰਿਹਾ ਹੈ, ਇੱਕ ਜਿਹੜਾ ਜੀਰਕਪੁਰ ਨੂੰ ਹਾਈਵੇ ਜਾਂਦਾ ਹੈ ਉਸ ਪਾਸੇ ਨੂੰ ਇਹ ਸਾਰਾ ਰੋਡ ਜਾਂਦਾ। ਤੇ ਆਪਾਂ ਇੱਥੋਂ ਜਿਹੜੀ ਸ਼ੁਰੂਆਤ ਕਰਨੀ, ਆਪਾਂ ਇੱਥੋਂ ਖੱਬੇ ਪਾਸੇ ਮੁੜ ਕੇ ਵਾਇਆ ਗੋਨਿਆਣਾ, ਬਾਜਾਖਾਨਾ, ਬਰਗਾੜੀ ਹੋ ਕੇ ਤੇ ਕੋਟਕਪੂਰੇ ਦਾ ਤੱਕ ਦਾ ਜਿਹੜਾ ਸਫ਼ਰ ਆ ਤੁਹਾਡੇ ਨਾਲ ਸਾਂਝ ਪਾਵਾਂਗੇ। ਤੇ ਆਓ ਦੋਸਤੋ ਚੱਲਦੇ ਹਾਂ ਆਪਾਂ ਕੋਟਕਪੂਰੇ ਵੱਲ ਨੂੰ ਤੇ ਮਾਣਦੇ ਹਾਂ ਆਨੰਦ ਇਸ ਸਫ਼ਰ ਦਾ। ਇਹ ਆਪਾਂ ਝੀਲਾਂ ਦੇ ਕੋਲੋਂ ਸ਼ੁਰੂਆਤ ਕੀਤੀ ਆ ਤੇ ਖੱਬੇ ਹੱਥ ਜਿਹੜੀਆਂ ਬਠਿੰਡੇ ਦੀਆਂ ਝੀਲਾਂ ਦਾ ਖੂਬਸੂਰਤ ਨਜ਼ਾਰਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੋਸਤੋ ਜਦੋਂ ਆਪਾਂ ਇੱਥੋਂ ਸ਼ਹਿਰ ਤੋਂ ਨਿਕਲਦੇ ਹਾਂ ਤਾਂ ਸਭ ਤੋਂ ਪਹਿਲਾਂ ਇਹ ਟਰਾਂਸਪੋਰਟ ਨਗਰ ਆ ਜਿਹੜਾ ਖੱਬੇ ਹੱਥ ਬੋਰਡ ਲੱਗਿਆ ਹੋਇਆ ਸੀ ਤੇ ਇੱਕ ਪਾਸੇ ਜਿਹੜਾ ਐਨ ਐਫ ਐਲ ਦਾ ਕਾਰਖਾਨਾ ਹੈ। ਉਸ ਤੋਂ ਬਾਅਦ ਦੋਸਤੋ ਆਪਾਂ ਅੱਗੇ ਗੋਨਿਆਣਾ ਕੋਟਕਪੂਰਾ ਵੱਲ ਨੂੰ ਵੱਧ ਰਹੇ ਹਾਂ ਤੇ ਬੜਾ ਖੂਬਸੂਰਤ ਰੋਡ ਆ ਇਹ। ਉਸ ਤੋਂ ਬਾਅਦ ਦੋਸਤੋ ਆਦਰਸ਼ ਨਗਰ ਆਉਂਦਾ ਹੈ, ਇਹ ਬਠਿੰਡੇ ਦੇ ਵਿੱਚ ਹੀ ਆ, ਤਕਰੀਬਨ ਬਠਿੰਡੇ ਦੇ ਨਾਲ ਲੱਗਿਆ ਹੋਇਆ ਹੈ ਆਦਰਸ਼ ਨਗਰ। ਤੇ ਇਹ ਆਪਾਂ ਆਦਰਸ਼ ਨਗਰ ਨੂੰ ਦੋਸਤੋ ਕ੍ਰਾਸ ਕਰਦੇ ਹੋਏ ਅੱਗੇ ਵਧ ਰਹੇ ਹਾਂ। ਉਸ ਤੋਂ ਬਾਅਦ ਖੱਬੇ ਹੱਥ ਪਿੰਡ ਸਿਵੀਆਂ ਆਉਂਦਾ ਹੈ। ਜਿਹੜਾ ਪਿੰਡ ਸਿਵੀਆਂ ਹੈ ਦੋਸਤੋ, ਇਹ ਸੜਕ ਤੋਂ ਥੋੜ੍ਹਾ ਜਿਹਾ ਹਟਵਾਂ, ਪਿੱਛੇ ਹਟਵਾਂ ਪਿੰਡ ਆ ਸਿਵੀਆਂ। ਸਿਵੀਆਂ ਤੋਂ ਬਾਅਦ ਦੋਸਤੋ ਬਠਿੰਡੇ ਦੀ ਗਿੱਲ ਪੱਤੀ ਆਉਂਦੀ ਹੈ ਸੱਜੇ ਹੱਥ ਤੇ ਇਹ ਵੀ ਤਕਰੀਬਨ ਜਿਹੜਾ ਬਠਿੰਡੇ ਸ਼ਹਿਰ ਦੇ ਵਿੱਚ ਹੀ ਆ। ਉਸ ਤੋਂ ਬਾਅਦ ਪਿੰਡ ਭੋਖੜਾ ਆਉਂਦਾ ਹੈ, ਇਹ ਸੜਕ ਤੇ ਹੈ, ਸਾਹਮਣੇ ਭੋਖੜੇ ਦਾ ਸਕੂਲ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਇਹ ਦੋਸਤੋ ਪਿੰਡ ਭੋਖੜਾ ਹੈ ਜਿਹੜਾ ਸੜਕ ਦੇ ਉੱਪਰ ਹੀ ਆ, ਕਾਫੀ ਵੱਡਾ ਤੇ ਮਸ਼ਹੂਰ ਪਿੰਡ ਆ ਇਹ ਬਠਿੰਡੇ ਜ਼ਿਲ੍ਹੇ ਦਾ। ਇਹ ਦੋਸਤੋ ਸਾਰਾ ਫੋਰ ਲੇਨ ਹਾਈਵੇ ਆ, ਬੜਾ ਵਧੀਆ ਤੇ ਨਵਾਂ ਹਾਈਵੇ ਆ। ਉਸ ਤੋਂ ਬਾਅਦ ਪਿੰਡ ਆਉਂਦਾ ਨਹੀਂਆਂ ਵਾਲਾ, ਇਹ ਸ਼ਾਇਦ ਖੱਬੇ ਹੱਥ ਥੋੜ੍ਹਾ ਜਿਹਾ ਸੜਕ ਤੋਂ ਹਟਵਾਂ ਪਿੰਡ ਆ ਨਹੀਂਆਂ ਵਾਲਾ। ਤੇ ਨਹੀਂਆਂ ਵਾਲੇ ਤੋਂ ਅੱਗੇ ਜਦੋਂ ਕ੍ਰਾਸ ਕਰੀਦਾ ਤਾਂ ਪਿੰਡ ਅਮਰਗੜ੍ਹ ਆਉਂਦਾ ਹੈ। ਇਹ ਸਾਹਮਣੇ ਜਿਹੜਾ ਦਰਵਾਜ਼ਾ ਬਣਿਆ ਹੋਇਆ, ਇਹ ਵੀ ਸੜਕ ਤੋਂ ਹਟਵਾਂ ਸੱਜੇ ਹੱਥ ਪਿੰਡ ਆ ਅਮਰਗੜ੍ਹ। ਤੇ ਦੋਸਤੋ ਅਮਰਗੜ੍ਹ ਨੂੰ ਆਪਾਂ ਕ੍ਰਾਸ ਕਰੀਏ ਤਾਂ ਉਸ ਤੋਂ ਬਾਅਦ ਮੰਡੀ ਗੋਨਿਆਣਾ ਆਉਂਦੀ ਆ। ਗੋਨਿਆਣਾ ਮੰਡੀ ਬਹੁਤ ਮਸ਼ਹੂਰ ਮੰਡੀ ਆ। ਇੱਥੋਂ ਗੋਨਿਆਣੇ ਤੋਂ ਸਿੱਧਾ ਜੈਤੋ ਚਲੇ ਜਾਈਦਾ, ਜੈਤੋ ਇੱਥੋਂ ਸਤਾਰਾਂ ਅਠਾਰਾਂ ਕਿਲੋਮੀਟਰ ਆ।
ਤੇ ਇਹ ਜਿਹੜਾ ਖੱਬੇ ਹੱਥ ਸਿੱਧੀ ਸੜਕ ਜਾਵੇਗੀ, ਇਹ ਦੋਸਤੋ ਗੋਨਿਆਣਾ ਸ਼ਹਿਰ ਦੇ ਵਿੱਚ ਚਲੀ ਜਾਂਦੀ ਆ। ਤੇ ਇਹ ਜਿਹੜਾ ਹਾਈਵੇ ਆ, ਇਹ ਹਾਈਵੇ ਗੋਨਿਆਣੇ ਤੋਂ ਬਾਹਰਲੇ ਪਾਸੇ ਕੱਢਿਆ ਹੋਇਆ। ਇਹ ਜਿਹੜਾ ਸਿੱਧਾ ਰਸਤਾ ਗਿਆ, ਇਹ ਗੋਨਿਆਣਾ ਸ਼ਹਿਰ ਦੇ ਵਿੱਚ ਚਲਾ ਗਿਆ। ਉਸ ਤੋਂ ਬਾਅਦ ਇਹ ਪਿੰਡ ਬਲਾੜ ਵਿੰਝੂ ਆਉਂਦਾ, ਇਹ ਵੀ ਥੋੜ੍ਹਾ ਜਿਹਾ ਪਿੰਡ ਸੜਕ ਤੋਂ ਹਟਵਾਂ ਹੈ। ਉਸ ਤੋਂ ਬਾਅਦ ਦੋਸਤੋ ਗੋਨਿਆਣਾ ਖੁਰਦਾ ਖੱਬੇ ਹੱਥ, ਇਹ ਵੀ ਸੜਕ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ ਹੈ। ਉਸ ਤੋਂ ਬਾਅਦ ਪਿੰਡ ਆਉਂਦਾ ਗੋਨਿਆਣਾ ਕਲਾਂ। ਦੋਸਤੋ, ਗੋਨਿਆਣਾ ਮੰਡੀ, ਗੋਨਿਆਣਾ ਖੁਰਦ ਤੇ ਉਸ ਤੋਂ ਬਾਅਦ ਜਿਹੜਾ ਪਿੰਡ ਆ ਗੋਨਿਆਣਾ ਕਲਾਂ, ਇਹ ਵੀ ਸੜਕ ਦੇ ਉੱਪਰ ਵਸਿਆ ਹੋਇਆ ਕਾਫੀ ਵੱਡਾ ਪਿੰਡ ਆ। ਤੇ ਆਪਾਂ ਤਕਰੀਬਨ ਇਸ ਸਮੇਂ ਪਹੁੰਚ ਚੁੱਕੇ ਹਾਂ ਗੋਨਿਆਣਾ ਕਲਾਂ। ਇਹ ਗੋਨਿਆਣਾ ਕਲਾਂ ਨੂੰ ਦੋਸਤੋ ਆਪਾਂ ਕ੍ਰਾਸ ਕਰ ਰਹੇ ਹਾਂ ਇਸ ਸਮੇਂ। ਤੇ ਗੋਨਿਆਣਾ ਕਲਾਂ ਨੂੰ ਜਦੋਂ ਆਪਾਂ ਕ੍ਰਾਸ ਕਰਦੇ ਹਾਂ ਤਾਂ ਉਸ ਤੋਂ ਬਾਅਦ ਹਰ ਰਾਏਪੁਰ ਦੀ ਤਿੰਨ ਕੌਣੀ ਆਉਂਦੀ ਆ, ਜਿੱਥੋਂ ਨਥਾਣੇ ਨੂੰ ਸੜਕ ਜਾਂਦੀ ਆ। ਸੱਜੇ ਹੱਥ ਆਪਾਂ ਇਹਦੀ ਤਿੰਨ ਕੌਣੀ ਦੀ ਵੀਡੀਓ ਵੀ ਪਾਈ ਸੀ। ਇਹ ਪੁਰਾਣੀ ਮੀਲਾਂ ਦੇ ਵਿੱਚ ਇੱਥੇ ਜਿਹੜੀ ਦੂਰੀ ਉਹ ਦਰਸਾਈ ਹੋਈ ਆ। ਦੋਸਤੋ, ਤਿੰਨ ਕੋਨੀ ਨੂੰ ਜਦੋਂ ਆਪਾਂ ਕ੍ਰਾਸ ਕਰਦੇ ਹਾਂ ਤਾਂ ਉਸ ਤੋਂ ਬਾਅਦ ਸੱਜੇ ਹੱਥ ਜਿਹੜਾ ਸੜਕ ਤੋਂ ਹਟਵਾਂ ਪਿੰਡ ਉਹ ਖੇਮੂਆਣਾ ਆਉਂਦਾ ਹੈ ਤੇ ਖੱਬੇ ਹੱਥ ਸੜਕ ਦੇ ਉੱਪਰ ਪਿੰਡ ਜੀਦਾ ਆਉਂਦਾ ਹੈ। ਦੋਸਤੋ, ਇੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਖੇਮੂਆਣਾ ਪਿੰਡ ਆ ਉਹ ਪੰਜਾਬ ਦੇ ਮਸ਼ਹੂਰ ਗਾਇਕ ਹਰਭਜਨ ਮਾਨ ਦਾ ਪਿੰਡ ਆ। ਸੜਕ ਤੋਂ ਥੋੜ੍ਹਾ ਜਿਹਾ ਹਟਵਾਂ ਜਿਹੜੇ ਇਹ ਰੋਡ ਜਾ ਰਹੀ ਆ, ਇਹ ਖੇਮੂਆਣੇ ਨੂੰ ਜਾਂਦੀ ਆ ਤੇ ਖੱਬੇ ਹੱਥ ਜਿਹੜਾ ਪਿੰਡ ਉਹ ਜੀਦਾ ਪਿੰਡ ਆ। ਉਸ ਤੋਂ ਬਾਅਦ ਇਹ ਜੀਦੇ ਪਿੰਡ ਦਾ ਟੋਲ ਪਲਾਜ਼ਾ ਹੈ। ਇਹਦੇ ਬਾਰੇ ਇਸ ਰੋਡ ਤੇ ਸਫ਼ਰ ਕਰਨ ਵਾਲੇ ਸਾਰੇ ਦੋਸਤ ਜਾਣਦੇ ਆ। ਉਸ ਤੋਂ ਬਾਅਦ ਇਹ ਸੱਜੇ ਹੱਥ ਪਿੰਡ ਰਮਾਣਾ ਅਜੀਤ ਸਿੰਘ ਆਉਂਦਾ ਹੈ। ਇਹ ਵੀ ਜਿਹੜਾ ਪਿੰਡ ਆ ਮੇਨ ਰੋਡ ਤੋਂ ਹਟਵਾਂ ਹੈ। ਉਸ ਤੋਂ ਬਾਅਦ ਇਹ ਖੱਬੇ ਹੱਥ ਪਿੰਡ ਵਾੜਾ ਭਾਈ ਕਿਆ, ਵਾੜਾ ਭਾਈ ਕਾ ਪਿੰਡ ਦਾ ਜਿਹੜਾ ਸਕੂਲ ਆ ਉਹ ਦੇਖਣ ਯੋਗ ਆ। ਵਾੜਾ ਭਾਈ ਕਾ ਨੂੰ ਕ੍ਰਾਸ ਕਰੀਏ ਤਾਂ ਉਸ ਤੋਂ ਬਾਅਦ ਅੱਗੇ ਜਿਹੜਾ ਪਿੰਡ ਆਉਂਦਾ ਹੈ ਬਾਜਾਖਾਨਾ। ਬਾਜਾਖਾਨਾ ਪਿੰਡ ਨੂੰ ਹਰੇਕ ਬੰਦਾ ਹਰਜੀਤ ਬਾਜੇਖਾਨੇ ਦੇ ਕਰਕੇ ਵੀ ਜਾਣਦਾ ਹੈ। ਹਰਜੀਤ ਬਾਜਾਖਾਨਾ ਕਬੱਡੀ ਦਾ ਸੁਪਰਸਟਾਰ ਸੀ। ਇੱਥੋਂ ਦੋਸਤੋ ਬਾਜੇਖਾਨੇ ਤੋਂ ਇੱਕ ਰੋਡ ਸੱਜੇ ਹੱਥ ਜਾਂਦੀ ਹੈ ਜਿਹੜੀ ਭਗਤਾ ਭਾਈ ਕਾ ਭਦੌੜ ਨੂੰ ਜਾਂਦੀ ਆ ਤੇ ਇਹ ਖੱਬੇ ਹੱਥ ਸੜਕ ਤੁਸੀਂ ਵੇਖ ਰਹੇ ਹੋ ਇਹ ਜੈਤੋ ਨੂੰ ਜਾਂਦੀ ਆ। ਇਹ ਜਿਹੜਾ ਰੋਡ ਆ ਇਹ ਜੈਤੋ ਰੋਡ ਆ। ਤੇ ਆਪਾਂ ਦੋਸਤੋ ਅੱਗੇ ਵਧਦੇ ਹੋਏ ਜਾ ਰਹੇ ਹਾਂ ਕੋਟਕਪੂਰੇ ਵੱਲ ਨੂੰ। ਇਸ ਤੋਂ ਅੱਗੇ ਜਿਹੜਾ ਪਿੰਡ ਆ ਸੜਕ ਦੇ ਉੱਪਰ ਉਹ ਲੰਬ ਵਾਲੀ ਆਉਂਦਾ ਹੈ ਤੇ ਇੱਕ ਪਾਸੇ ਇੱਥੋਂ ਝੱਖੜ ਵਾਲੇ ਨੂੰ ਵੀ ਸੜਕ ਜਾਂਦੀ ਆ। ਲੰਬ ਵਾਲੀ ਤੇ ਝੱਖੜ ਵਾਲਾ, ਇਹ ਜਿਹੜਾ ਲੰਬ ਵਾਲੀ ਇਹ ਰੋਡ ਦੇ ਉੱਪਰ ਆ ਤੇ ਝੱਖੜ ਵਾਲਾ ਪਿੰਡ ਜਿਹੜਾ ਥੋੜ੍ਹਾ ਜਿਹਾ ਸੜਕ ਤੋਂ ਹਟਵਾਂ ਹੈ। ਉਸ ਤੋਂ ਬਾਅਦ ਦੋਸਤੋ ਜਦੋਂ ਇਸ ਨੂੰ ਕ੍ਰਾਸ ਕਰੀਦਾ ਤਾਂ ਇੱਥੋਂ ਜਿਹੜਾ ਇੱਕ ਨਵਾਂ ਹਾਈਵੇ ਨਿਕਲ ਰਿਹਾ ਹੈ। ਇਹ ਹਾਈਵੇ ਸ਼ਾਇਦ ਇੱਥੋਂ ਲੁਧਿਆਣੇ ਨੂੰ ਜੋੜੇਗਾ ਨਾਲ, ਇਹ ਨਵਾਂ ਹਾਈਵੇ ਬਣ ਰਿਹਾ ਹੈ।
ਇਸ ਤੋਂ ਥੋੜ੍ਹਾ ਅੱਗੇ ਚੱਲੀਏ ਤਾਂ ਇੱਥੋਂ ਵੀ ਇੱਕ ਸੜਕ ਆ ਜਿਹੜੀ ਝੱਖੜ ਵਾਲੇ ਨੂੰ ਜਾਂਦੀ ਆ। ਝੱਖੜ ਵਾਲਾ ਪਿੰਡ ਇੱਕ ਸੌ ਪਚਾਸੀ ਕੁ ਸਾਲ ਪਹਿਲਾਂ ਬਾਬਾ ਝੱਖੜ ਸਿੰਘ ਢਿੱਲੋਂ ਜੀ ਨੇ ਬੰਨਿਆ ਸੀ ਤੇ ਉਹਨਾਂ ਦੇ ਨਾਮ ਤੇ ਹੀ ਇਸ ਪਿੰਡ ਦਾ ਨਾਮ ਝੱਖੜ ਵਾਲਾ ਪਿਆ। ਉਸ ਤੋਂ ਬਾਅਦ ਦੋਸਤੋ ਆਪਾਂ ਜਦੋਂ ਅੱਗੇ ਵੱਧਦੇ ਹਾਂ ਤਾਂ ਪਿੰਡ ਗੁੰਦਾਰਾ ਆਉਂਦਾ ਹੈ। ਇਹ ਵੀ ਪਿੰਡ ਜਿਹੜਾ ਸੜਕ ਦੇ ਉੱਪਰ ਹੀ ਆ ਸੱਜੇ ਪਾਸੇ। ਉਸ ਤੋਂ ਬਾਅਦ ਦੋਸਤੋ ਗੁੰਦਾਰਾ ਤੋਂ ਜਦੋਂ ਆਪਾਂ ਅੱਗੇ ਜਾਵਾਂਗੇ ਤਾਂ ਬਰਗਾੜੀ ਆਉਂਦਾ ਹੈ। ਬਰਗਾੜੀ ਦੇ ਬਾਰੇ ਦੋਸਤੋ ਜਿੰਨੀ ਕੁ ਜਾਣਕਾਰੀ ਆ ਕਿ ਕਹਿੰਦੇ ਇਸ ਪਿੰਡ ਦਾ ਨਾਮ ਪਹਿਲਾਂ ਸ਼ਾਇਦ ਵਣਗੜੀ ਜਾਂ ਬਾਰਾਂ ਗੜੀ ਤੋਂ ਪਿਆ ਸੀ ਤੇ ਇਸ ਪਿੰਡ ਨੂੰ ਰੁਲੀਆ ਸਿੰਘ ਵਾਲੀ ਬਰਗਾੜੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਬਰਗਾੜੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਆਮਦ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਆ। ਇੱਥੇ ਦੋਸਤੋ ਖੱਬੇ ਪਾਸੇ ਪਿੰਡ ਰਣ ਸਿੰਘ ਵਾਲਾ ਤੇ ਸੱਜੇ ਪਾਸੇ ਪਿੰਡ ਸਾਹੋਕੇ ਆ, ਜਿਹੜਾ ਕਿ ਬਾਬੂ ਰਜਬ ਅਲੀ ਜੀ ਦਾ ਪਿੰਡ ਸੀ, ਪਿੰਡ ਸਾਹੋਕੇ। ਦੋਸਤੋ ਇਹ ਆਪਾਂ ਬਰਗਾੜੀ ਨੂੰ ਕ੍ਰਾਸ ਕਰ ਰਹੇ ਹਾਂ ਤੇ ਬਰਗਾੜੀ ਦੇ ਵਿੱਚ ਸਾਡੇ ਖਾਸ ਦੋਸਤ ਮਾਸਟਰ ਭੁਪਿੰਦਰ ਸਿੰਘ ਜੀ ਬਰਗਾੜੀ ਗੁੜ ਵਾਲੇ, ਉਹਨਾਂ ਦਾ ਜਿਹੜਾ ਪਲਾਂਟ ਆ ਗੁੜ ਦਾ, ਉਹ ਵੀ ਇੱਥੇ ਸੱਜੇ ਹੱਥ ਬਿਲਕੁਲ ਸੜਕ ਦੇ ਉੱਪਰ ਹੀ ਆ। ਇਹ ਤੁਸੀਂ ਸਾਹਮਣੇ ਬੋਰਡ ਦੇ ਉੱਪਰ ਦੇਖ ਰਹੇ ਹੋ ਬਰਗਾੜੀ ਗੁੜ। ਉਸ ਤੋਂ ਬਾਅਦ ਦੋਸਤੋ ਜਦੋਂ ਆਪਾਂ ਅੱਗੇ ਚੱਲਦੇ ਹਾਂ ਤਾਂ ਇੱਥੇ ਜਿਹੜੇ ਪਿੰਡ ਆਉਂਦੇ ਨੇ ਉਹ ਖੱਬੇ ਹੱਥ ਬਹਿਬਲ ਕਲਾਂ ਨੂੰ ਵੀ ਇੱਥੋਂ ਰਸਤਾ ਜਾਂਦਾ ਹੈ ਬਰਗਾੜੀ ਤੋਂ, ਗੁਰੂਸਰ ਪਿੰਡ ਆਉਂਦਾ ਹੈ। ਇਹ ਬਰਗਾੜੀ ਦੇ ਬਿਲਕੁਲ ਨੇੜੇ ਹੀ ਖੱਬੇ ਹੱਥ ਇਹ ਜਿਹੜੇ ਪਿੰਡ ਨੇ। ਤਾਂ ਦੋਸਤੋ ਇਹ ਜਿਹੜੀ ਵੀਡੀਓ ਸੀ ਕੋਟਕਪੂਰੇ ਤੱਕ ਦੀ ਤੁਹਾਡੇ ਨਾਲ ਅੱਜ ਆਪਾਂ ਸਾਂਝੀ ਕਰ ਰਹੇ ਹਾਂ। ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰਿਆ ਜੇ। ਦੋਸਤੋ ਉਸ ਤੋਂ ਬਾਅਦ ਜਿਹੜਾ ਪਿੰਡ ਆ ਉਹ ਸੱਜੇ ਹੱਥ ਪਿੰਡ ਬੁਰਜ ਹਰੀਕਾ ਆਉਂਦਾ ਹੈ। ਇਹ ਸੜਕ ਤੋਂ ਥੋੜ੍ਹਾ ਜਿਹਾ ਹਟਵਾਂ ਹੈ। ਉਸ ਤੋਂ ਬਾਅਦ ਦੋਸਤੋ ਜਿਹੜਾ ਪਿੰਡ ਆ ਉਹ ਬਹਿਬਲ ਕਲਾਂ ਹੈ। ਖੱਬੇ ਹੱਥ ਇਹ ਜਿਹੜਾ ਦਰਵਾਜ਼ਾ ਬਣਿਆ ਹੋਇਆ ਪਿੰਡ ਬਹਿਬਲ ਕਲਾਂ ਦਾ ਹੈ। ਤੇ ਜਦੋਂ ਆਪਾਂ ਬਹਿਬਲ ਕਲਾਂ ਨੂੰ ਕ੍ਰਾਸ ਕਰਦੇ ਹਾਂ ਤਾਂ ਇਸ ਰੋਡ ਦਾ ਜਿਹੜਾ ਉਹ ਰੈਸਟ ਏਰੀਆ ਆਉਂਦਾ ਹੈ। ਇਹ ਰੈਸਟ ਏਰੀਏ ਨੂੰ ਕ੍ਰਾਸ ਕਰਕੇ ਅੱਗੇ ਰਾਮਸਰ ਕੋਠੇ ਆਉਂਦੇ ਨੇ ਸੜਕ ਦੇ ਉੱਪਰ ਹੀ। ਤੇ ਦੋਸਤੋ ਇਹ ਜਿਹੜੀ ਵੀਡੀਓ ਆ ਅੱਗੇ ਦੋਸਤਾਂ ਦੇ ਨਾਲ ਇਹਨੂੰ ਸ਼ੇਅਰ ਵੱਧ ਤੋਂ ਵੱਧ ਲਾਜ਼ਮੀ ਕਰਿਆ ਜੇ, ਤਾਂ ਕਿ ਵੱਧ ਤੋਂ ਵੱਧ ਦੋਸਤ ਇਸ ਸੜਕ ਤੇ ਵਸਦੇ ਪਿੰਡਾਂ ਦੇ ਬਾਰੇ ਜਾਣ ਸਕਣ। ਉਸ ਤੋਂ ਬਾਅਦ ਦੋਸਤੋ ਪਿੰਡ ਆਉਂਦਾ ਸਰਾਵਾਂ। ਕਹਿੰਦੇ ਜਿਹੜਾ ਪਿੰਡ ਸਰਾਵਾਂ ਸੀ ਇਹ ਢਿਲਵਾਂ ਪਿੰਡ ਦੇ ਸਰਾਂ ਗੋਤ ਦੇ ਜਿਹੜੇ ਜੱਟ ਸੀ ਉਹ ਕਿਸੇ ਝਗੜੇ ਦੇ ਕਰਕੇ ਉੱਥੋਂ ਆ ਗਏ ਸੀ ਤੇ ਉਹਨਾਂ ਨੇ ਪਿੰਡ ਬੰਨਿਆ ਸੀ ਤੇ ਸਰਾਂ ਦੇ ਕਰਕੇ ਹੀ ਇਸ ਪਿੰਡ ਦਾ ਨਾਮ ਜਿਹੜਾ ਉਹ ਸਰਾਵਾਂ ਪਿਆ ਸੀ। ਇਹ ਆਪਾਂ ਸਰਾਵਾਂ ਨੂੰ ਕ੍ਰਾਸ ਕਰਕੇ ਤੇ ਕੋਟਕਪੂਰੇ ਵੱਲ ਨੂੰ ਵੱਧ ਰਹੇ ਹਾਂ। ਇੱਥੋਂ ਦੋਸਤੋ ਜਿਹੜਾ ਇਹ ਕੋਟਕਪੂਰੇ ਨੂੰ ਰਸਤਾ ਚਲਾ ਜਾਂਦਾ ਹੈ ਵਾਇਆ ਢਿਲਵਾਂ ਹੋ ਕੇ। ਢਿਲਵਾਂ ਪਿੰਡ ਢਿੱਲੋਂ ਗੋਤ ਦੇ ਜੱਟਾਂ ਨੇ ਵਸਾਇਆ ਸੀ ਤੇ ਇਹ ਕੋਟਕਪੂਰੇ ਤੋਂ ਵੀ ਸ਼ਾਇਦ ਪਿੰਡ ਪੁਰਾਣਾ ਹੈ, ਸੋਲਾਂ ਸੌ ਛੇ ਤੋਂ ਵੀ ਪਹਿਲਾਂ ਦਾ ਪਿੰਡ ਸ਼ਾਇਦ ਵਸਿਆ ਹੋਇਆ ਹੈ। ਜਿੰਨੀ ਕੁ ਜਾਣਕਾਰੀ ਇਕੱਠੀ ਹੋਈ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਹੋ ਸਕਦਾ ਦੋਸਤੋ ਕੁਝ ਪਿੰਡਾਂ ਦੇ ਨਾਮ ਰਹਿ ਗਏ ਹੋਣ, ਉਹਦੇ ਵਾਸਤੇ ਦੋਸਤੋ ਮਾਫੀ ਚਾਹੁੰਦੇ ਹਾਂ।
ਤੇ ਇਹ ਕੋਟਕਪੂਰੇ ਤੱਕ ਦਾ ਜਿਹੜਾ ਅੱਜ ਤੁਹਾਡੇ ਨਾਲ ਆਪਾਂ ਸਫ਼ਰ ਕੀਤਾ। ਵੀਡੀਓ ਵਧੀਆ ਲੱਗੀ ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਜੇ। ਇੱਥੋਂ ਦੋਸਤੋ ਖੱਬੇ ਹੱਥ ਕੋਟਕਪੂਰੇ ਸ਼ਹਿਰ ਨੂੰ ਸੜਕ ਚਲੀ ਜਾਂਦੀ ਹੈ, ਸੱਜੇ ਹੱਥ ਮੋਗਾ ਰੋਡ ਆ ਤੇ ਸਿੱਧਾ ਜਿਹੜਾ ਇਹ ਅੰਮ੍ਰਿਤਸਰ ਪਠਾਨਕੋਟ ਨੂੰ ਇਹ ਹਾਈਵੇ ਚਲਾ ਜਾਂਦਾ ਹੈ। ਦੋਸਤੋ, ਇਸ ਵੀਡੀਓ ਨੂੰ ਹੋਰ ਖੂਬਸੂਰਤ ਬਣਾਉਣ ਦੇ ਵਿੱਚ ਜਿਹੜੇ ਅਸੀਂ ਸਟਾਰਟਿੰਗ ਵਿੱਚ ਡਰੋਨ ਦੇ ਸ਼ੂਟ ਲਾਏ ਸੀ, ਉਹ ਸਾਨੂੰ ਸਾਡੇ ਵੀਰ ਕੁਲਵੀਰ ਸਿੱਧੂ ਜੀ ਨੇ ਭੇਜੇ ਸੀ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਦੋਸਤੋ, ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।